ਸੁਜਾਨਪੁਰ ਵਿੱਚ ਗੁੰਡਾਗਰਦੀ ਅਤੇ ਲੁੱਟ ਖੋਹ ਥੰਮਣ ਦਾ ਨਾਂ ਨਹੀਂ ਲੈ ਰਹੀ। ਉੱਥੇ ਹੀ ਦੱਸ ਦਈਏ ਕਿ ਦੇਰ ਰਾਤ ਨੂੰ ਸੁਜਾਨਪੁਰ ਤੋਂ ਸ਼ੇਖਾ ਮਹੱਲੇ ਵਿੱਚ ਇੱਕ ਵਿਅਕਤੀ ਬਿਮਾਰ ਸੀ। ਉਹਦੇ ਪਰਿਵਾਰ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਕਿ ਉਹ ਉਸ ਦੇ ਵਾਸਤੇ ਆਕਸੀਜਨ ਦਾ ਸਿਲੰਡਰ ਲੈ ਕੇ ਘਰ ਆਏ। ਜਦੋਂ ਉਹ ਘਰ ਤੋਂ ਥੋੜੀ ਦੂਰ ਸ਼ੇਖਾ ਮਹੱਲੇ ਚੌਂਕ ਵਿੱਚ ਪਹੁੰਚਿਆ ਤਾਂ ਉਹਨੂੰ ਕੁਝ ਨੌਜਵਾਨਾਂ ਨੇ ਘੇਰ ਲਿਆ ਅਤੇ ਉਸ ਤੋਂ ਪੈਸਿਆਂ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਸਨੇ ਕਿਹਾ ਕਿ ਮੇਰੇ ਕੋਲ ਕੁਝ ਨਹੀਂ ਹੈ ਤਾਂ ਉਹਨਾਂ ਨੇ ਉਸ ਦੇ ਨਾਲ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਅਤੇ ਆਕਸੀਜਨ ਸਿਲੰਡਰ ਦੀ ਪਾਈਪ ਉਤਾਰਨੀ ਸ਼ੁਰੂ ਕਰ ਦਿੱਤੀ। ਮੌਕਾ ਪਾ ਕੇ ਉਸਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਅਤੇ ਜਦੋਂ ਉਸ ਦਾ ਪਰਿਵਾਰ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਦੇਖਿਆ ਕਿ ਇਹਨਾਂ ਵਿੱਚ ਮਾਰਪੀਟ ਹੋ ਰਹੀ ਸੀ। ਜਦੋਂ ਉਹਨਾਂ ਦਾ ਪਰਿਵਾਰ ਇਸ ਲੜਾਈ ਨੂੰ ਖਤਮ ਕਰਨ ਲਈ ਉਹਨਾਂ ਦੇ ਵਿੱਚ ਗਿਆ ਤਾਂ ਉਹਨਾਂ ਨੇ ਪਰਿਵਾਰ ਦੀ ਔਰਤ ਦੇ ਗਲ ਵਿੱਚ ਪਾਈ ਹੋਈ ਚੈਨ ਖੋਹ ਲਈ ਅਤੇ ਪਰਿਵਾਰਿਕ ਮੈਂਬਰ ਆਪਣੀ ਜਾਨ ਬਚਾਉਂਦੇ ਹੋਏ ਆਪਣੇ ਘਰ ਪਹੁੰਚੇ। ਜਦੋਂ ਉਹ ਘਰ ਦੇ ਅੰਦਰ ਦਾਖਲ ਹੋਏ ਤਾਂ ਉਹਨਾਂ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਤੇ ਇੱਟਾਂ ਪੱਥਰਾਂ ਦੇ ਨਾਲ ਉਹਨਾਂ ਦੇ ਘਰ ਤੇ ਹਮਲਾ ਸ਼ੁਰੂ ਕਰ ਦਿੱਤਾ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਮੌਕੇ ਤੇ ਹੀ ਉਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ। ਜਦੋਂ ਪੁਲਿਸ ਆਈ ਤਾਂ ਮਹੱਲੇ ਦੇ ਲੋਕ ਵੀ ਇਕੱਠੇ ਹੋ ਗਏ। ਜਦੋਂ ਉਹਨਾਂ ਨੇ ਭੀੜ ਇਕੱਠੀ ਹੁੰਦੀ ਦੇਖੀ ਤਾਂ ਉਹ ਉੱਥੋਂ ਦੌੜ ਗਏ। ਉੱਥੇ ਹੀ ਨਿੰਦਿਆਯੋਗ ਗੱਲ ਤਾਂ ਇਹ ਹੈ ਕਿ ਸ਼ਹਿਰ ਦੀ ਪੁਲਿਸ ਵੱਲੋਂ ਕਿਸੇ ਪ੍ਰਕਾਰ ਦੀ ਰਾਤ ਨੂੰ ਗਸ਼ਤ ਨਹੀਂ ਕੀਤੀ ਜਾਂਦੀ, ਜਿਸ ਕਾਰਨ ਇਹੋ ਜਿਹੇ ਲੋਕਾਂ ਦੇ ਹੌਸਲੇ ਬੁਲੰਦ ਹੁੰਦੇ ਹਨ ਤੇ ਉਹ ਰੋਜ਼ ਨਵੀਆਂ-ਨਵੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਜੇਕਰ ਸਮੇਂ ਰਹਿੰਦੇ ਹੀ ਪੁਲਿਸ ਵੱਲੋਂ ਰਾਤ ਨੂੰ ਗਸ਼ਤ ਕਰਕੇ ਲੋਕਾਂ ਨੂੰ ਉਹਨਾਂ ਦੇ ਘਰਾਂ ਵਿੱਚ ਭੇਜਿਆ ਜਾਵੇ ਤਾਂ ਕਦੀ ਵੀ ਲੁੱਟ-ਖੋਹ ਜਾਂ ਚੋਰੀ ਦੀ ਘਟਨਾ ਨਹੀਂ ਹੋ ਸਕਦੀ, ਕਿਉਂਕਿ ਰਾਤ ਨੂੰ ਹੀ ਇਹੋ ਜਿਹੇ ਲੋਕ ਨਸ਼ਾ ਕਰਕੇ ਇਸ ਭਾਲ ਵਿੱਚ ਰਹਿੰਦੇ ਹਨ ਕਿ ਕਦੋਂ ਸਾਨੂੰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦਾ ਮੌਕਾ ਮਿਲੇ ਅਤੇ ਅਸੀਂ ਆਪਣੇ ਨਸ਼ੇ ਦਾ ਕਿਤੋਂ ਨਾ ਕਿਤੋਂ ਇੰਤਜ਼ਾਮ ਕਰ ਸਕੀਏ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਪੁਲਿਸ ਵੱਲੋਂ ਕਿੰਨੀ ਜਲਦੀ ਇਸ ਘਟਨਾ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਜਾਂ ਪੁਲਿਸ ਅੱਖਾਂ ਬੰਦ ਕਰਕੇ ਬੈਠ ਜਾਂਦੀ ਹੈ ਅਤੇ ਇਹ ਸਭ ਕੁਝ ਜਿਵੇਂ ਦਾ ਤਿਵੇਂ ਹੀ ਚੱਲਦਾ ਰਹਿੰਦਾ ਹੈ।
ਰਾਤ ਨੂੰ 12 ਵਜੇ ਕੇ ਲਗਭਗ ਇਹ ਬੱਚੇ ਆਪਣੇ ਸਾਡੇ ਚਾਚਾ ਓਮ ਸਿੰਘ ਦੀ ਕੋਲ, ਕੀ ਬੋਲਿਆ, ਕੱਢਣ ਵਾਲਾ ਸਾਹ ਦੀ ਪ੍ਰੋਬਲਮ ਸੀ, ਉਹ ਮਸ਼ੀਨ ਲੈ ਕੇ ਆ ਰਹੇ ਸੀ ਬੱਚਾ। ਉਹਨਾਂ ਨੇ ਇੱਥੇ ਆ ਕੇ ਸਾਈਆਂ ਦੇ ਮਹੱਲੇ ਦੇ ਚੌਂਕ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਉਹਨੂੰ, ਉਹਦੀ ਤਲਾਸ਼ੀ ਲੈਣ ਲੱਗੇ, ਲਿਆ ਵੀ ਪੈਸੇ ਕੱਢ ਕੇ ਦੇ। ਕਹਿੰਦਾ ਮੇਰੇ ਕੋਲ ਕੋਈ ਪੈਸੇ ਨਹੀਂ ਹੈਗੇ ਤੇ ਮੈਂ ਕੁਛ ਨਹੀਂ ਹੈਗਾ, ਮੈਂ ਤੇ ਜਾ ਰਿਹਾ ਉਹਨਾਂ ਨੂੰ ਸਾਹ ਦੀ ਮਸ਼ੀਨ ਲੈ ਕੇ। ਉਹਨਾਂ ਨੇ ਉਹਦੀ ਪਾਈਪ ਖੋਲ੍ਹਤੀ ਕਿ ਜਾ ਤੂੰ ਜੋ ਕਰਨਾ ਹੈ। ਤੇ ਮਹੱਲੇ ਵਿੱਚ ਇੱਥੇ ਆ ਕੇ ਆਪਣੀ ਗੁੰਡਾਗਰਦੀ ਕੀਤੀ ਹੈ। ਇਹ ਟਿਊਬਲਾਈਟ ਵੀ ਤੋੜੀ, ਫਸਟ ਆ ਕੇ ਉਹਨਾਂ ਟਿਊਬਲਾਈਟ ਤੋੜੀ ਹੈ, ਲਾਈਟ ਆਫ ਕਰਤੀ ਹੈ। ਉਹਦੇ ਬਾਅਦ ਉਹਨਾਂ ਆ ਕੇ ਗੇਟ ਤੋੜਿਆ। ਅਗਰ ਉਹ ਗੇਟ ਨਹੀਂ ਟੁੱਟਦੇ ਤਾਂ ਉਹ ਸਾਡੀ ਜਿਹੜੀ ਨੂੰਹ ਹੈਗੀ ਹੈ, ਉਹਦੇ ਕੋਲੋਂ ਚੈਨੀ ਖੋਹ ਕੇ ਲੈ ਗਏ ਹੈ। ਹਾਂਜੀ, ਔਰ ਬੰਦੇ ਜਿਹੜੇ ਹੈਗੇ ਆ, ਉਹਦੇ ਨਾਮ ਮੇਰੇ ਕੋਲ ਲਿਖੇ ਹੋਏ ਆ। ਅੱਬੀ ਹੈ ਸਨ ਆਫ ਜੈਲਾ, ਦੇਵਾ ਹੈ ਪ੍ਰਭੂ ਸਨ ਆਫ ਪ੍ਰਭੂ ਸਿੰਘ, ਜੋ ਰਿਸ਼ਵ ਹੈਗਾ ਸਨ ਆਫ ਜੈਲਾ, ਦੀਪੂ ਹੈਗਾ son of king, Shekhar son of ਭਿੰਡੀ, ਛੋਟਾ ਕਾਸ਼ੀ ਤੋਤਾ ਸਨ ਆਫ ਤੋਤਾ, ਜਾਨੂ ਗਲੀ ਕੁਮਾਰਾ। ਇਹਨਾਂ ਨੇ ਆ ਕੇ ਇਹਨਾਂ ਵਿੱਚੋਂ ਤਿੰਨ ਬੱਚੇ ਐਸੇ ਹੈ ਜਿਨ੍ਹਾਂ ਨੇ ਅਭੀ ਸਨ ਆਫ ਜੈਲਾ, ਔਰ ਛੋਟਾ ਕਾਸ਼ੀ ਸਾਨੂੰ ਤੋਤਾ ਔਰ ਜਾਨੂ ਵਾਲੀ ਕੁਮਾਰਾ, ਇਹਨਾਂ ਨੇ ਆ ਕੇ ਪੂਰੀ ਦਹਿਸ਼ਤ ਵਸਾਈ ਹੈ। ਬਾਕੀ ਬੱਚੇ ਚਲੇ ਗਏ ਵਾਪਸ। ਇਹਨਾਂ ਨੇ ਆ ਕੇ ਆਪਣੇ ਹੱਥ 'ਚ ਡੰਡੇ ਡੁੰਡੇ, ਤਲਵਾਰਾਂ ਤਲਵਾਰਾਂ ਲੈ ਕੇ ਵੀ ਆਏ ਆ। ਜੇ ਸਾਡੀਆਂ ਨੂੰਹ ਉੱਥੇ ਤੇ ਇਸ ਗੇਟ ਨੂੰ ਬੰਦ ਨਹੀਂ ਕਰਦੀ ਤੇ ਹੋ ਸਕਦਾ ਕੁਝ ਹੋਰ ਵੀ ਵਾਰਦਾਤ ਹੋ ਜਾਂਦੀ। ਇਸ ਚੀਜ਼ ਦਾ ਗਵਾਹ ਹੈਗਾ ਤਾਂ ਪੂਰਾ ਮਹੱਲਾ ਔਰ ਗਲੀ ਉੱਤੇ ਮੌਕੇ ਤੇ ਦਿਖ ਰਹੀ ਸੀ। ਉਹਦੇ ਕੋਲ ਵੀਡੀਓ ਵੀ ਹੈਗੀਆਂ ਨੇ, ਉਹਨਾਂ ਸਾਨੂੰ ਵੀਡੀਓ ਵੀ ਪੇਸ਼ ਕੀਤੀਆਂ ਹੈਗੀਆਂ ਨੇ। ਤੇ ਇਹ ਅਸੀਂ ਪ੍ਰਸ਼ਾਸਨ ਅੱਗੇ ਰਿਕੁਐਸਟ ਕਰਨੇ ਆ ਕਿ ਇਹਨਾਂ ਮੁੰਡਿਆਂ ਨੂੰ ਚੁੱਕਿਆ ਜਾਏ ਔਰ ਕਾਨੂੰਨੀ ਕਾਰਵਾਈ ਕੀਤੀ ਜਾਏ ਇਹਦੇ ਉੱਪਰ।
ਮੌਕੇ ਤੇ ਪੁਲਿਸ ਨੇ ਆ ਕੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਮੌਕੇ ਨਾਲ ਆ ਕੇ ਉਹਨਾਂ ਨੇ ਪੂਰਾ ਸਾਡੀ ਐਪਲੀਕੇਸ਼ਨ ਲੈ ਕੇ ਚਲੇ ਗਏ ਆ ਔਰ ਕਹਿੰਦੇ ਅਸੀਂ ਆਪਣੀ ਕਾਰਵਾਈ ਕਰਨੇ ਆ ਹੁਣੇ ਹੀ। ਤੁਰੰਤ ਤੁਰੰਤ ਸਾਡੇ ਐਮਸੀ ਇੱਥੇ ਲਲਤ ਜੀ ਹੈਗੇ ਆ, ਇਹਨਾਂ ਨੇ ਤੁਰੰਤ ਫੋਨ ਕੀਤਾ ਪ੍ਰਧਾਨ, ਉਪ ਪ੍ਰਧਾਨ, ਪ੍ਰਧਾਨ, ਕਮੇਟੀ ਮੈਂਬਰ ਇੱਥੇ ਆਏ ਨੇ। ਹਾਂਜੀ, ਔਰ ਉਹਨਾਂ ਐਪਲੀਕੇਸ਼ਨ ਲਿਖ ਕੇ ਡੀਐਸਪੀ ਸਾਹਿਬ ਨੂੰ ਦੇ ਦਿੱਤੀ ਹੈ ਐਮਸੀ ਸਾਹਿਬ ਦੇ ਥਰੂ। ਹੁਣ ਅੱਗੇ ਜੋ ਬਿਆਨਾਤ ਹੋਣਗੇ, ਉਹ ਉੱਥੇ ਸਾਨੂੰ ਬੁਲਾਉਣਗੇ, ਅਸੀਂ ਜਾ ਕੇ ਡਟ ਕੇ ਮੈਦਾਨ ਵਿੱਚ ਜਾ ਕੇ ਬਿਆਨ ਦਿਆਂਗੇ। ਇਹਦੇ ਕੋਈ ਡਰਨ ਦਾ ਮਾਮਲਾ ਨਹੀਂ ਹੈਗਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੁੰਦਾ ਤਾਂ ਕਾਫੀ ਕੀਤਾ ਹੈ। ਉਹਦਾ ਮੋਟਰਸਾਈਕਲ ਤੋੜਿਆ, ਹਾਂਜੀ, ਸ਼ੀਸ਼ੇ ਤੋੜੇ ਉੱਪਰ ਦੇ। ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਹੈ, ਪ੍ਰਸ਼ਾਸਨ ਨੇ ਵੀ ਦੇਖਿਆ ਹੈਗਾ ਕਿ ਕੀ ਕੰਮ ਹੋਇਆ ਹੈ। ਗਲੀ ਮੁਹੱਲੇ ਨੂੰ ਸਾਰਾ ਪਤਾ ਹੈਗਾ। ਅਸੀਂ ਉਸ ਚੀਜ਼ ਦੇ ਗਵਾਹ ਹੈਗੇ ਹਾਂ।
ਜੀ, ਕੀ ਮਾਮਲਾ ਹੈਗਾ ਤੇ ਜਿਹੜਾ ਗੁੰਡਾ
ਮਾਮਲਾ ਇਹ ਹੈ, ਕੱਲ ਰਾਤ ਦੀ ਗੱਲ ਹੈਗੀ ਆ, ਉਹ 12 ਕੁ ਵਜੇ ਦਾ ਟਾਈਮ ਸੀ। ਸਾਡੇ ਚਾਚਾ ਜੀ ਓਮ ਸਿੰਘ ਜਸਰੋਟੀਆ, ਉਹ ਬਿਮਾਰ ਹੈਗੇ ਸੀ। ਉਹਦੇ ਗਲੇ ਦੇ ਵਿੱਚ ਥੋੜਾ ਬਲਗਮ ਦੀ ਪ੍ਰੋਬਲਮ ਹੈਗੀ ਸੀ, ਜਿਸ ਕਾਰਨ ਮੁੰਡੇ ਇਹਦੇ ਬੇਟੇ ਦੇ ਸਾਲਾ ਜੀ ਮਸ਼ੀਨ ਲੈ ਕੇ ਆ ਰਹੇ ਸੀ ਘਰ। ਇੱਥੇ ਤਿੰਨ ਚਾਰ ਮੁੰਡੇ ਬੈਠੇ ਦੇ ਸੀ ਇਹ ਚੌਂਕ ਦੇ ਵਿੱਚ। ਉਹਨੂੰ ਮੁੰਡੇ ਨੇ ਇਹਨਾਂ ਨੇ ਰੋਕ ਲਿਆ ਤੇ ਕਿੱਧਰ ਜਾਏਗਾ ਨਾ? ਕਹਿੰਦਾ ਇੱਦਾਂ ਦਾ ਮੈਂ ਜਾਣਾ ਤੇ ਬਿਮਾਰ ਹੈਗੇ ਆ, ਉਹਦੇ ਘਰ ਜਾ ਕੇ ਮੈਂ ਗਲੇ ਦੀ ਸਫਾਈ ਕਰਨੀ ਆ। ਉਹਨਾਂ ਨੇ ਕਿਤੇ ਪੈਸੇ ਡਿਮਾਂਡ ਕੀਤੀ ਹੈ ਜਾਂ ਕੁਝ ਨਸ਼ੇ ਪੱਤੇ ਦੀ ਡਿਮਾਂਡ ਕੀਤੀ ਹੈ। ਉੱਥੇ ਗੱਲਬਾਤ ਹੋਈ ਜਾਂਦੀ, ਉਹ ਮੁੰਡਾ ਘਰ ਆਇਆ ਵੀ ਇੱਦਾਂ ਦਾ ਕਿ ਮੈਨੂੰ ਮੁੰਡਿਆਂ ਰੋਕਿਆ ਤੇ ਘਰ ਵਾਲੇ ਗਏ ਆ ਉੱਥੇ, ਉਹਨਾਂ ਨੂੰ ਸਮਝਾਇਆ ਜਾ ਕੇ ਮੁੰਡਿਆਂ ਨੂੰ ਵੀ ਪੁੱਤਰ, ਇੱਦਾਂ ਦੀ ਗੱਲ ਹੈਗੀ, ਸਾਡੇ ਫਾਦਰ ਜੀ ਬਿਮਾਰ ਹੈਗੇ ਆ ਤੇ ਤੁਸੀਂ ਜਾਓ। ਉਹਨਾਂ ਨੇ ਨਸ਼ਾ ਕੀਤਾ ਸੀ, ਉਸ ਤੋਂ ਬਾਅਦ ਤਿੰਨ ਮੁੰਡੇ ਹੋਰ ਇੱਧਰੋਂ ਆਏ ਆ, ਤਿੰਨ ਮੁੰਡੇ ਇੱਧਰੋਂ ਆਏ ਆ। ਉਹਨਾਂ ਨੇ ਆਂਦੇ ਨੇ ਪੁੱਛ ਕੁਝ ਨਹੀਂ ਕੀਤਾ, ਆਂਦੇ ਆਂਦੇ ਘਰ ਦੇ ਵਿੱਚ ਪਥਰਾਵ ਚਾਲੂ ਕਰਤਾ, ਗੇਟ ਭੰਨਤਾ, ਮੋਟਰਸਾਈਕਲ ਮਾਰਤਾ, ਜਨਾਨੀਆਂ ਬਾਹਰ ਆਈਆਂ, ਜਨਾਨੀ ਧੱਕਾ ਮਾਰਿਆ, ਇੱਕ ਲੇਡੀ ਦੀ ਉਹ ਚੈਨ ਖਿੱਚ ਕੇ ਲੈ ਗਏ ਆ। ਔਰ ਮੁੰਡੇ ਜਿਹੜੇ ਹੈਗੇ ਆ, ਸਾਰੇ ਨਸ਼ੇ ਦੀ ਹਾਲਤ ਦੇ ਵਿੱਚ ਹੈਗੇ ਸੀ। ਮੁੰਡੇ ਆ ਕ੍ਰਿਸਚਨ ਮੁਹੱਲੇ ਦੇ ਮੁੰਡੇ ਹੈਗੇ ਆ, ਉਹਦੇ ਜੇ ਨਾਂ ਵੀ ਹੈਗੇ ਇਹਨਾਂ ਨੇ ਲਿਖੇ ਦੇ ਵੈਸੇ ਮੁੰਡਿਆਂ ਸਾਰੇ, ਉਹਦੀ ਬਕਾਇਦਾ ਵੀਡੀਓ ਬਣੀ ਦੀ ਹੈਗੀ ਆ। ਪੁਲਿਸ ਨੂੰ ਕੰਪਲੇਂਟ ਕਰਤੀ ਆ ਤੇ ਪੁਲਿਸ ਨੇ ਆ ਕੇ ਮੌਕੇ ਤੇ ਆਪਣਾ ਮੁਆਇਨਾ ਕੀਤਾ ਸਾਰਾ, ਆ ਕੇ ਸਭ ਕੁਝ ਦੇਖ ਗਏ ਆ। ਜਿਹੜੇ ਓਮ ਸਿੰਘ ਜੀ ਪਹਿਲੋਂ ਠੀਕ ਹੈਗੇ, ਕੱਲ ਠੀਕ ਹੀ ਉਹ, ਜਿੱਲੇ ਰਾਤੀ ਘਰ ਦੇ ਵਿੱਚ ਹਮਲਾ ਕੀਤਾ ਉਹਨਾਂ ਨੇ, ਉਹਦੇ ਮਨ ਦੇ ਵਿੱਚ ਇੱਕ ਦਹਿਸ਼ਤ ਪੈ ਗਈ ਆ। ਉਸ ਤੋਂ ਬਾਅਦ ਬੰਦੇ ਹੋਸ਼ ਨਹੀਂ ਆ ਰਹੇ ਆ।
ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਕਿ ਜਲਦੀ ਜਲਦੀ ਕਾਰਵਾਈ ਕੀਤੀ ਜਾਏ, ਇਹਦੀ ਬਣਦੀ ਕਾਰਵਾਈ, ਜਿਹਦੇ ਨਾਲ ਇਹਨਾਂ ਨੂੰ ਮੁੜ ਕੇ ਕੋਈ ਇਦਾਂ ਦਾ ਹਰਕਤ ਕਰਨ ਦਾ ਕੋਈ ਮੌਕਾ ਨਾ ਮਿਲੇ ਇਹਨਾਂ ਨੂੰ ਬੰਦਿਆਂ ਨੂੰ।
ਸਰ, ਕਿਉਂ ਗੁੰਡਾਗਰਦੀ ਥੰਮਣ ਦਾ ਨਾਮ ਨਹੀਂ ਲੈ ਰਹੀ ਸੀ ਆਮ ਦੇ ਵਿੱਚ?
ਸਾਰਾ ਨਸ਼ੇ ਦਾ ਕਾਰੋਬਾਰ ਹੈਗਾ। ਇਹ ਜਿਹੜੇ ਮੁੰਡੇ ਹੈਗੇ, ਸਾਰੇ ਨਸ਼ੇੜੀ ਹੈਗੇ ਆ, ਕਿਉਂਕਿ ਪਹਿਲੇ ਵੀ ਇਹਨਾਂ ਨੇ ਦੋ ਤਿੰਨ ਵਾਰੀ ਮਹੱਲੇ ਦੇ ਮੁੰਡਿਆਂ ਨਾਲ ਹੀ ਸਾਨੂੰ ਦੱਸਿਆ ਮੁੰਡਿਆਂ ਨੇ ਆ ਕੇ ਤੇ ਸਾਨੂੰ ਪਹਿਲੇ ਇੱਕ ਦੋ ਮਹੱਲੇ ਦੇ ਮੁੰਡਿਆਂ ਨੂੰ ਫੜਿਆ। ਇੱਕ ਮੁੰਡਾ ਪੈਸੇ ਲੈ ਕੇ ਜਾਇਆ ਕਰਦਾ 20-25 ਹਜ਼ਾਰ ਰੁਪਏ ਜੇਬੇ 'ਚ ਸੀ। ਜੋ ਉਸ ਮੁੰਡੇ ਨੇ ਸਾਨੂੰ ਦਿੱਤਾ ਆ ਕੇ ਬਿਆਨ, ਉਹਦੇ ਕੋਲ ਪੈਸੇ ਡਿਮਾਂਡ ਕੀਤੀ ਉਹਨਾਂ ਨੇ, ਉਹਨੇ ਪੈਸੇ ਦਿੱਤੇ, ਉਹਦੇ ਵਿੱਚ ਚਪੇੜਾਂ ਮਾਰੀਆਂ ਇਹਨਾਂ ਨੇ। ਮਗਰੋਂ ਬਾਅਦ ਚ ਕਹਿੰਦਾ ਸਾਨੂੰ ਇੱਕ ਬੋਤਲ ਸ਼ਰਾਬ ਦੀ ਲਿਆ ਦੇ।
ਕਿੰਨੀ ਕੁ ਦਹਿਸ਼ਤ ਮਹੱਲੇ ਦੇ ਵਿੱਚ ਹੁਣ?
ਸਾਰੇ ਮਹੱਲੇ ਦੇ ਵਿੱਚ ਦਹਿਸ਼ਤ ਹੈਗੀ ਹੈ। ਤੁਸੀਂ ਇੱਥੇ ਪਿੱਛੇ ਬਾਲ ਲਾਓ, ਗਲੀ 'ਚ ਪੁੱਛੋ ਤੁਸੀਂ, ਲੇਡੀ ਨੂੰ ਪੁੱਛੋ, ਚਾਹੇ ਕਿਸੇ ਮੁੰਡੇ ਨੂੰ ਪੁੱਛ ਲਓ, ਸਾਰੇ ਮੁੰਡੇ ਇਹਦੇ ਕੋਲ ਦਹਿਸ਼ਤ ਖਾਂਦੇ ਆ, ਕਿਉਂਕਿ ਜਨਾਨੀਆਂ ਲੇਡੀ ਰਾਤੀ ਬਾਹਰ ਨਹੀਂ ਨਿਕਲ ਸਕਦੀ, ਇਸ ਚੌਂਕ ਦੇ ਵਿੱਚ ਨਹੀਂ ਜਾ ਸਕਦੀ।
ਕੀ ਮੰਗ ਹੈ ਪ੍ਰਸ਼ਾਸਨ?
ਪ੍ਰਸ਼ਾਸਨ ਕੋਲ ਇਹ ਮੰਗ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਦੇ ਤੇ, ਤਾਂ ਕਿ ਅੱਜ ਤੋਂ ਬਾਅਦ ਇਹ ਬੰਦੇ ਇਦਾਂ ਦੀ ਹਰਕਤ ਨਾ ਕਰਨ।
ਕਵਿਤਾ।
ਕੀ ਗੱਲਬਾਤ ਹੋਈ ਰਾਤ?
ਰਾਤੀ ਨਾ ਸਾਡੇ ਪਿਤਾ ਹੋਰ ਬਿਮਾਰ ਨੇ ਤੇ ਲੜਕੇ ਨਾ ਉਹ ਲੈ ਕੇ ਆਇਆ ਕਰਦੇ ਸੀ ਮਸ਼ੀਨ, ਬਲਗਮ ਕੱਢਣ ਵਾਲੀ ਮਸ਼ੀਨ ਲੈ ਕੇ ਆ ਰਹੇ ਸੀ। ਉਹਨਾਂ ਨੂੰ ਰਸਤੇ 'ਚ ਰੋਕੀ ਲਿਆ ਉਹਨਾਂ ਨੇ। ਕਹਿੰਦੇ ਵੀ ਸਾਨੂੰ ਪੈਸੇ ਦਿਓ ਜਾਂ ਪਹਿਲੇ ਕਹਿੰਦੇ ਵੀ ਸਿਗਰਟ ਪੀਣਾ, ਸਾਨੂੰ ਸਿਗਰਟ ਦਿਓ। ਕਹਿੰਦੇ ਅਸੀਂ ਪੀਂਦੇ ਨਹੀਂ ਹੈਗੇ। ਕਹਿੰਦੇ ਫਿਰ ਸਾਨੂੰ ਮਸ਼ੀਨ ਦੇ ਦਿਓ ਜਾਂ ਪੈਸੇ ਦਿਓ। ਤੇ ਫਿਰ ਉਹਨਾਂ ਨੇ ਆਖਿਆ ਸਾਡੇ ਕੋਲ ਕੁਛ ਨਹੀਂ ਹੈਗਾ, ਉਹਨਾਂ ਚਪੇੜ ਮਾਰਤੀ ਤੇ ਬਸ ਉਹਦੇ ਬਾਅਦ ਫਿਰ ਸਾਨੂੰ ਫੋਨ ਆਇਆ ਵੀ ਏਦਾਂ ਸਾਨੂੰ ਰਸਤੇ 'ਚ ਰੋਕਿਆ ਆ। ਤੇ ਮੇਰੇ ਦੇਵਰ ਗਏ ਨੇ, ਮੈਂ ਵੀ ਗਈ ਆ, ਮੇਰੀ ਬਹੂ ਵੀ ਗਈ ਆ, ਸਾਰੇ ਅਸੀਂ ਗਏ ਆ। ਫਿਰ ਉਹਨਾਂ ਨੂੰ ਹੱਥ ਪਾਈ ਹੋ ਰਹੀ ਆ, ਛੁਡਾਇਆ। ਉਹਦੇ ਹੱਥਾਂ ਵਿੱਚ ਸਾਡੀ ਬਹੂ ਦੀ ਇੱਕ ਚੇਨ ਵੀ, 1.5 ਤੋਲੇ ਚੇਨ ਜਿਹੜੀ ਉਹ ਕਰੀ ਹੈ, ਡਿੱਗ ਗਈ ਹੈ। ਉਹਦੇ ਬਾਅਦ ਫਿਰ ਸਾਰੇ ਇਕੱਠੇ ਹੋ ਕੇ ਆਏ ਤੇ ਉਹਨਾਂ ਨੇ ਸਾਡੇ ਗੇਟ 'ਚ ਲੱਤਾਂ ਮਾਰੀਆਂ, ਦਰਾਟ ਮਾਰੇ, ਗੇਟ ਤੋੜਤਾ। ਜੇ ਵੀ ਗੇਟ ਅਸੀਂ ਨਹੀਂ ਉਹ ਕਰਦੇ ਤੇ ਸਾਨੂੰ ਅੰਦਰ ਆ ਕੇ ਮਾਰ ਸਕਦੇ ਸੀ ਉਹ।
ਪੁਲਿਸ ਮੌਕੇ ਤੇ ਪਹੁੰਚੀ ਹੈ, ਕੀ ਆਸ਼ਵਾਸਨ ਤੁਹਾਨੂੰ?
ਹਾਂਜੀ, ਪੁਲਿਸ ਨੂੰ ਫਿਰ ਅਸੀਂ ਫੋਨ ਕੀਤਾ, ਉਹ ਆਏ ਨਾ, ਉਹਨਾਂ ਨੇ ਦੇਖਿਆ, ਮੌਕਾ ਦੇਖਿਆ ਆ। ਤੇ ਉਹਦੇ ਬਾਅਦ ਫਿਰ ਕਹਿੰਦੇ ਕੋਈ ਨਹੀਂ, ਅਸੀਂ ਕਰਨੇ ਆ ਸਭ ਕੁਝ ਜੋ ਵੀ ਹੋਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ, ਇਹੋ ਜਿਹੇ ਲੋਕ ਲਗਾਤਾਰ ਜਿਹੜੇ ਇੱਦਾਂ ਦੇ ਕੰਮ ਨੂੰ ਅੰਜਾਮ
ਵੀ ਇਹ ਬੰਦ ਹੋਣਾ ਚਾਹੀਦਾ ਜੀ, ਠੀਕ ਹੈ। ਤੇ ਬਾਕੀ ਜਿਹੜਾ ਸਾਡਾ ਉਹ ਹੋਇਆ ਨੁਕਸਾਨ, ਉਹ ਸਾਰਾ ਅਸੀਂ ਭਰਾਉਣਾ ਜੀ।
ਜੀ।
ਹੋਰ ਬਾਈ ਜੀ, ਉਹ ਇਹ ਨਸ਼ੇ ਵਾਲੇ ਮੁੰਡੇ ਰਾਤੀ 11-12 ਵਜੇ ਦਾ ਬਾਹਰ ਫਿਰਦੇ ਰਹਿੰਦੇ ਆ। ਸਾਡੀ ਧੀਆਂ ਭੈਣਾਂ ਨੂੰ ਬਹੁਤ ਡਰ ਹੈ ਵੀ ਇਹ ਕਿਤੇ ਗਲਤ ਕੰਮ ਨਹੀਂ ਕਰਨ।
ਇਹ ਸਾਲ ਡੇਢ ਸਾਲ ਤੋਂ ਚੱਲੇਗਾ ਕੰਮ।
ਹਾਂਜੀ, ਬਾਕੀ ਜਠਾਣੀ ਮੇਰੇ ਕੋਲ।
ਇਹ ਜੀ ਰਾਤੀ 11, 11:30 ਵਜੇ ਤੱਕ ਬਾਹਰ ਬੈਠੇ ਰਹਿੰਦੇ ਆ। ਸਾਡਾ ਜੀਣਾ ਬਾਹਰ ਆਹੀ, ਲੇਡੀਜ਼ ਬਾਹਰ ਨਹੀਂ ਨਿਕਲ ਸਕਦੀਆਂ।
ਜੀ। ਕਿੰਨੇ ਕੁ ਮੁੰਡੇ ਹੁੰਦੇ ਨੇ ਚੌਂਕ 'ਚ ਜੀ?
ਮਤਲਬ ਇਹ ਤਿੰਨ ਚਾਰ ਕੋਈ ਠੀਕ ਹੀ ਮੰਡਲੀ ਹੁੰਦੀ ਹੈ ਬੈਠੇ ਦੀ। ਆਂਦੇ ਜਾਂਦਿਆਂ ਨੂੰ ਚਪੇੜਾਂ ਮਾਰਦੇ ਆ, ਉਹਨਾਂ ਦੀ ਲੁੱਟ ਮਾਰ, ਜੋ ਵੀ ਪੈਸੇ ਹੈ ਉਹਦੇ ਕੋਲੋਂ ਜੋ ਵੀ ਉਹ ਲੈ ਲੈਂਦੇ ਆ।
ਕਿੰਨੀ ਦੇਰ ਤੋਂ ਇਸ ਤਰ੍ਹਾਂ ਚੱਲਦਾ ਪਿਆ ਜੀ?
ਇਹ ਹੋਈ ਹੈ ਸਾਲ, ਮਤਲਬ 6-7 ਮਹੀਨੇ ਹੋਈ ਹੈ, ਸਾਲ ਹੋਈ ਹੈ। ਏਦਾਂ ਕਰਦੇ ਆ।
ਪੁਲਿਸ ਵਾਲੋਂ ਮੌਕੇ ਤੇ ਆ ਕੇ ਚੈੱਕ ਨਹੀਂ ਕੀਤਾ ਗਿਆ ਤੇ ਪੀਸੀਆਰ ਵਾਲੋਂ?
ਨਹੀਂ ਜੀ, ਕੋਈ ਨਹੀਂ ਹੈ, ਕੋਈ ਨਹੀਂ ਆਂਦਾ ਜੀ ਚੈੱਕ ਕਰਨ।